ਜਦੋਂ ਘਰ ਵਿੱਚੋਂ ਕਿਤੇ ਬਾਪੂ ਚੜ੍ਹਾਈ ਕਰ ਜਾਵੇ ਨਾ, ਫਿਰ ਬਾਪੂ ਦੀ ਜੁੱਤੀ ਤੋਂ ਵੀ ਡਰ ਲੱਗਦਾ, ਕਹਿੰਦੇ ਕਿਸੇ ਨੂੰ ਦੇ ਦਿਓ, ਕੀ ਘਰ ਵਿੱਚ ਰੱਖਣੀ ਹੈ। ਬਾਪੂ ਦੇ ਕੱਪੜਿਆਂ ਤੋਂ ਵੀ ਡਰ ਲੱਗਦਾ, ਕਹਿੰਦੇ ਕੁੜਤਾ ਪਜਾਮਾ ਜਿਹੜੇ ਹੈ ਪਿਆ ਇੱਕ ਉਹ ਵੀ ਦੇ ਦਿਓ ਕਿਸੇ ਨੂੰ, ਕੰਮ ਵਾਲੇ ਨੂੰ ਦੇ ਦਿਓ, ਕਿਸੇ ਹੋਰ ਨੂੰ ਦੇ ਦਿਓ, ਕੀ ਕਰਨੇ ਘਰ ਵਿੱਚ ਰੱਖ ਕੇ। ਹੁਣ ਇਹਨਾਂ ਚੀਜ਼ਾਂ ਤੋਂ ਵੀ ਡਰ ਲੱਗਦਾ। ਕਿਉਂ ਲੱਗਦਾ? ਮਨੁੱਖ ਭਰਮ ਦੇ ਵਿੱਚ ਪਿਆ ਹੋਇਆ। ਚਾਹੀਦਾ ਸੀ ਕਿ ਜਿਹੜੇ ਬਾਪੂ ਨੇ ਸਾਰੀ ਉਮਰ ਕਮਾਈ ਕੀਤੀ ਆ, ਆ ਜਿਹੜਾ ਕੁੜਤਾ ਪਜਾਮਾ ਬਾਪੂ ਦਾ ਆ ਕਿੱਲੀ ਤੇ ਟੰਗਿਆ ਘਸ ਘਸਿਆ ਹੋਇਆ, ਇਹਨੂੰ ਸਾਂਭ ਕੇ ਰੱਖ ਲਓ। ਇਹ ਕੁੜਤਾ ਪਜਾਮਾ ਪਾ ਕੇ ਬਾਪੂ ਨੇ ਬੜਾ ਕੰਮ ਕੀਤਾ। ਜਦੋਂ ਬਾਪੂ ਖੇਤ ਵਿੱਚੋਂ ਆਉਂਦਾ ਸੀ ਤੇ ਪਸੀਨੇ ਦੇ ਨਾਲ ਐ ਇਹਦੇ ਕੱਪੜੇ ਭਿੱਜੇ ਹੁੰਦੇ ਸਨ। ਮਿਹਨਤ ਕਰ ਕਰਕੇ ਬਾਪੂ ਨੇ ਕਿੰਨੀ ਜ਼ਮੀਨ ਬਣਾਈ ਹੈ, ਘਰ ਬਾਰ ਬਣਾਏ ਨੇ, ਸਾਰੀਆਂ ਸਹੂਲਤਾਂ ਦਿੱਤੀਆਂ। ਅਸੀਂ ਆਹ ਕੁੜਤਾ ਪਜਾਮਾ ਬਾਪੂ ਜੀ ਦਾ ਕਿਸੇ ਨੂੰ ਨਹੀਂ ਦੇਣਾ, ਇਹ ਸੰਭਾਲ ਕੇ ਰੱਖਣਾ, ਇਹਨੂੰ ਆਪਣੇ ਘਰ ਵਿੱਚ ਰੱਖਣਾ ਤੇ ਆਪਣਿਆਂ ਬੱਚਿਆਂ ਨੂੰ ਦੱਸਿਆ ਕਰਾਂਗੇ, ਪੁੱਤ ਆਹ ਤੁਹਾਡੇ ਦਾਦੇ ਦਾ ਕੁੜਤਾ ਪਜਾਮਾ, ਇਹ ਪਾ ਕੇ ਉਹਨਾਂ ਨੇ ਬੜਾ ਕੰਮ ਕੀਤਾ, ਦੋ ਚਾਰ ਸਾਂਭ ਕੇ ਰੱਖੋ। ਮੈਂ ਹੈਰਾਨ ਇਸ ਗੱਲ ਤੋਂ ਆ ਕਿ ਇੱਥੇ ਬਾਬਿਆਂ ਦੀਆਂ ਕਿਸੇ ਦੀਆਂ ਜੁੱਤੀਆਂ ਨੂੰ ਕੋਈ ਮੱਥਾ ਟੇਕੀ ਜਾਂਦਾ, ਕੋਈ ਕਹਿੰਦਾ ਜੀ ਆਹ ਨਿਸ਼ਾਨੀ ਹੈ ਜੀ ਬਾਬਿਆਂ ਦੀ, ਉਹਨਾਂ ਨੂੰ ਮੱਥੇ ਟੇਕੀ ਜਾਂਦੇ ਨੇ। ਕਿਸੇ ਨੇ ਆਪਣੇ ਘਰਾਂ 'ਚ ਲਿਆ ਕੇ ਰੱਖਿਆ ਜੀ ਬਾਬਾ ਜੀ ਨੇ ਹੱਥ ਲਾਏ ਆ ਤੇ ਇਹ ਘਰ ਵਿੱਚ ਲਿਆ ਕੇ ਰੱਖਾਂਗੇ, ਦੱਸਦੇ ਨੇ ਆਪਣੇ ਬੱਚਿਆਂ ਨੂੰ। ਨਹੀਂ, ਆਪਣੇ ਬਜ਼ੁਰਗ ਦੀਆਂ ਨਿਸ਼ਾਨੀਆਂ ਸੰਭਾਲ ਕੇ ਰੱਖੋ, ਆਪਣਿਆਂ ਬੱਚਿਆਂ ਨੂੰ ਦੱਸੋ ਆਹ ਉਹਨਾਂ ਦੀ ਜੁੱਤੀ ਏ, ਆਹ ਉਹਨਾਂ ਦੇ ਕੱਪੜੇ ਨੇ, ਆਹ ਉਹਨਾਂ ਦੀ ਪੱਗ ਏ। ਦਿਖਾਇਆ ਕਰੋ ਜੀ ਆਹ ਪੱਗ ਬੰਨ੍ਹ ਕੇ ਉਹਨਾਂ ਨੇ ਸੱਚ ਬੋਲਿਆ ਪੰਚਾਇਤਾਂ ਦੇ ਵਿੱਚ ਬਹਿ ਕੇ। ਦੱਸਿਆ ਕਰੋ ਕਿ ਆਹ ਕੱਪੜੇ ਪਾ ਕੇ ਉਹ ਖੇਤ ਕੰਮ ਕਰਦੇ ਸਨ, ਵੇਖੋ ਸੂਟ ਸਾਰਾ ਘਸਿਆ ਪਿਆ, ਪਰ ਉਹਨਾਂ ਨੇ ਕਮਾਈ ਬੜੀ ਕੀਤੀ, ਉਹਨਾਂ ਦੇ ਕੱਪੜਿਆਂ ਨੂੰ ਸੰਭਾਲ ਕੇ ਰੱਖੋ। ਪਰ ਨਹੀਂ, ਭਰਮ ਦੇ ਵਿੱਚ ਪਏ ਹੋਏ ਬੰਦੇ ਦੇ ਅੰਦਰ ਇਹ ਡਰ ਏ ਕਿ ਇਹਨਾਂ ਚੀਜ਼ਾਂ ਦੇ ਵਿੱਚ ਪਤਾ ਨਹੀਂ ਹੁਣ ਕੀ ਹੋ ਜਾਣਾ ਜੇ ਘਰ ਵਿੱਚ ਪਈਆਂ, ਬਾਪੂ ਦੀ ਯਾਦ ਨਾ ਆ ਜੇ ਸਾਹਮਣੇ ਵੇਖ ਕੇ ਕਿਤੇ। ਬਾਪੂ ਦਾ ਸੂਟ ਸਾਹਮਣੇ ਪਿਆ ਅਲਮਾਰੀ ਤੇ, ਕਿਤੇ ਯਾਦ ਨਾ ਆ ਜੇ ਬਾਪੂ ਦੀ। ਬਾਪੂ ਦਾ ਜੋੜਾ ਵੇਖ ਕੇ, ਜੁੱਤੀ ਵੇਖ ਕੇ ਬਾਪੂ ਦੀ ਯਾਦ ਆਏਗੀ ਤੇ ਸਾਰੀਆਂ ਚੀਜ਼ਾਂ ਹੀ ਘਰੋਂ ਬਾਹਰ ਕੱਢ ਦਿਓ। ਜਦੋਂ ਉਹਨਾਂ ਦਾ ਕੁਝ ਦਿਖਿਆ ਹੀ ਨਾ, ਫਿਰ ਉਹਨਾਂ ਦੀ ਯਾਦ ਨਹੀਂ ਆਉਣੀ ਤੇ ਡਰ ਨਹੀਂ ਲੱਗਣਾ। ਹੁਣ ਉਹਨਾਂ ਬਜ਼ੁਰਗਾਂ ਤੋਂ ਡਰ ਲੱਗਦਾ ਜੀ, ਕਿਉਂਕਿ ਭਰਮ ਦੇ ਵਿੱਚ ਪਏ ਹੋਏ ਬੰਦੇ ਦੀ ਨਿਸ਼ਾਨੀ ਹੈ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਹੁਣ ਬੰਦੇ ਨੂੰ ਬੰਦਾ ਪ੍ਰੇਤ ਲੱਗਦਾ ਜੇ। ਪਰ ਮੈਂ ਬੇਨਤੀ ਕਰਾਂ, ਬਾਪੂ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਉਹ ਡਰ ਡਰਾਉਂਦੀਆਂ, ਡਰ ਲੱਗਦਾ ਉਹਨਾਂ ਤੋਂ। ਪਰ ਵੇਖੋ ਇਹ ਭਰਮ 'ਚ ਹੀ ਪਿਆ ਬੰਦਾ ਇਹ ਗੱਲਾਂ ਕਰੀ ਜਾਂਦਾ ਜੀ, ਕਿੰਨਾ ਚਲਾਕ ਹੈ ਇਨਸਾਨ।
ਦੋ ਢਾਈ ਸੌ ਦਾ ਸੂਟ ਜਿਹੜਾ ਬਾਪੂ ਨੇ ਬਾਪੂ ਦਾ ਘਰ ਨਹੀਂ ਰੱਖਿਆ, ਕਿਸੇ ਨੂੰ ਦੇ ਦਿੱਤਾ, ਕਹਿੰਦੇ ਕੀ ਕਰਨਾ ਘਰ ਵਿੱਚ ਰੱਖ ਕੇ ਹੁਣ। ਪਰ ਦਸ ਪੰਦਰਾਂ ਕਿੱਲੇ ਜ਼ਮੀਨ ਬਾਪੂ ਦੀ ਰੱਖ ਲਈ ਘਰੇ, ਉਹ ਤੋਂ ਨਹੀਂ ਡਰ ਲੱਗਾ ਜੀ। ਸੋਹਣਾ ਘਰ ਬਣਾਇਆ, ਕੋਠੀ ਬਣਾਈ ਬਾਪੂ ਨੇ ਮਿਹਨਤ ਕਰ ਕਰਕੇ, ਉਸ ਕੋਠੀ ਤੋਂ ਨਹੀਂ ਡਰ ਲੱਗਦਾ ਕਿ ਬਾਪੂ ਦੀ ਵੀ ਕਿਸੇ ਗਰੀਬ ਨੂੰ ਦਾਨ ਕਰ ਦਈਏ। ਬਾਪੂ ਦੀ ਜੁੱਤੀ ਤੋਂ ਡਰ ਲੱਗੀ ਜਾਂਦਾ ਹੈ, ਬਾਪੂ ਦੀਆਂ ਬਾਕੀ ਚੀਜ਼ਾਂ ਤੋਂ ਡਰ ਲੱਗੀ ਜਾਂਦਾ ਹੈ ਕਿ ਦੇ ਦਿਓ ਸਾਰੀਆਂ, ਕਿਸੇ ਨੂੰ ਫੜਾ ਦਿਓ, ਇਹਨੂੰ ਫੜਾ ਦਿਓ, ਇਹਨੂੰ ਫੜਾ ਦਿਓ। ਬਾਪੂ ਦੀ ਜ਼ਮੀਨ ਤੋਂ ਕਿਉਂ ਨਹੀਂ ਡਰ ਲੱਗਦਾ ਜੀ? ਜਿਹੜੀ ਬਾਪੂ ਦੇ ਹੱਥ ਵਿੱਚ ਛਾਪ ਪਾਈ ਸੀ, ਉਹ ਵੀ ਲਾਹ ਲਈ, ਪਹਿਲਾਂ ਹੀ ਫਟਾਫਟ ਲਾਹ ਲਈ ਜੀ, ਉਹ ਤੋਂ ਨਹੀਂ ਡਰ ਲੱਗਾ ਜੀ। ਇਹਨਾਂ ਚੀਜ਼ਾਂ ਤੋਂ ਡਰ ਕਿਉਂ ਨਹੀਂ ਲੱਗਦਾ, ਬਾਕੀ ਚੀਜ਼ਾਂ ਤੋਂ ਕਿਉਂ ਡਰ ਲੱਗਦਾ? ਇਹ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਸਨ, ਉਹਨਾਂ ਦੇ ਉਹਨਾਂ ਦਾ ਜੋੜਾ, ਉਹਨਾਂ ਦੇ ਕੱਪੜੇ, ਇਹ ਸੰਭਾਲ ਕੇ ਰੱਖਣ ਵਾਲੀਆਂ ਸਨ। ਆਪਣੀਆਂ ਪੀੜ੍ਹੀਆਂ ਨੂੰ ਦੱਸ ਦਿਓ, ਆਪਣੇ ਦੋਹਤਿਆਂ ਪੋਤਿਆਂ ਨੂੰ ਦੱਸ ਦਿਓ, ਆ ਤੁਹਾਡੇ ਦਾਦੇ ਪੜਦਾਦੇ ਨੇ ਕਮਾਈ ਬੜੀ ਕੀਤੀ, ਆਹ ਵੇਖੋ ਜਿਹੜਾ ਪਜਾਮਾ ਗੋਡਿਆਂ ਤੋਂ ਘਸਿਆ ਨਾ, ਇਹ ਪਾ ਕੇ ਬਹੁਤ ਜ਼ਿਆਦਾ ਮਿਹਨਤ ਕੀਤੀ ਉਹਨਾਂ ਨੇ, ਵੱਟਾਂ ਵੱਢੀਆਂ ਉਹਨਾਂ ਨੇ, ਬਹੁਤ ਜ਼ਿਆਦਾ ਕੰਮ ਕੀਤਾ ਉਹਨਾਂ ਨੇ। ਉਹਨੂੰ ਵੇਖ ਕੇ ਤੁਹਾਡੇ ਅੰਦਰ ਜਜ਼ਬਾ ਆਉਣਾ ਸੀ ਕਿ ਬਜ਼ੁਰਗ ਬਹੁਤ ਮਿਹਨਤ ਕਰਕੇ ਗਏ ਸਾਡੀ। ਕਿਤੇ ਛੇ ਮਹੀਨਿਆਂ ਬਾਅਦ ਉਹਨਾਂ ਦੇ ਕੱਪੜੇ ਵੇਖ ਲੈਂਦੇ ਹੋ ਕੱਢ ਕੇ, ਬਜ਼ੁਰਗ ਦੀ ਯਾਦ ਤਾਜ਼ਾ ਹੋ ਜਾਣੀ ਸੀ। ਪਰ ਹੁਣ ਇੱਕ ਫੋਟੋ ਟੰਗੀ ਹੁੰਦੀ, ਵੈਸੇ ਹੁਣ ਫੋਟੋ ਦਾ ਰਿਵਾਜ ਵੀ ਨਹੀਂ ਰਹਿ ਗਿਆ ਜੀ। ਹੁਣ ਐਡੇ ਸੋਹਣੇ ਸੋਹਣੇ ਘਰ ਬਣੇ, ਕੋਠੀਆਂ ਬਣੀਆਂ, ਉੱਥੇ ਹੁਣ ਬਾਪੂ ਦੀ ਫੋਟੋ ਥੋੜ੍ਹਾ ਟੰਗੋਗੇ ਤੁਸੀਂ ਸਾਹਮਣੇ। ਉੱਥੇ ਹੁਣ ਬਾਪੂ ਦੀ ਫੋਟੋ ਥੋੜ੍ਹਾ ਫੱਬੇਗੀ, ਉੱਥੇ ਤੇ ਕੁਝ ਵਧੀਆ ਵਧੀਆ ਸੀਨਰੀਆਂ ਲਿਆ ਕੇ ਲਾਉਣੀਆਂ ਤੁਸੀਂ। ਹੁਣ ਬਾਪੂ ਦੀ ਫੋਟੋ ਤੇ ਕਿਸੇ ਉਹੋ ਜਿਹੇ ਕਮਰੇ 'ਚ ਲਾਈ ਜਿੱਥੇ ਕੋਈ ਜਾਂਦਾ ਹੀ ਨਹੀਂ ਕਦੇ, ਉੱਥੇ ਲਾ ਕੇ ਆਪਾਂ ਬੈਠੇ ਹਾਂ। ਇਹਨਾਂ ਚੀਜ਼ਾਂ ਤੋਂ ਸਾਨੂੰ ਸੁਚੇਤ ਹੋਣਾ ਪਏਗਾ, ਇਹਨਾਂ ਚੀਜ਼ਾਂ ਨੂੰ ਸਮਝਣਾ ਪਏਗਾ। ਭਰਮ ਬੰਦੇ ਦੀ ਜ਼ਿੰਦਗੀ ਨੂੰ ਕੁਰਾਹੇ ਪਾ ਜਾਂਦਾ ਜੇ।